ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ Guru Nanak. Green Punjab mission team ਇਸ ਮੌਕੇ ਬੱਸ ਸਟੈਂਡ ਜਗਰਾਉਂ ਤੇ ਪਹੁੰਚੀ ਹੈ। ਬਹੁਤ ਹੀ ਇੱਕ ਖੂਬਸੂਰਤ ਕਾਰਜ ਜਦੋਂ ਤੁਸੀਂ ਸਾਡੇ ਕੈਮਰੇ ਰਾਹੀਂ ਦੇਖੋਗੇ ਤਾਂ ਤੁਸੀਂ ਖੁਦ ਸਾਡੀ ਇਸ ਟੀਮ ਨੂੰ ਸ਼ਾਬਾਸ਼ ਦਿਓਗੇ। ਇਹ ਬੱਸ ਸਟੈਂਡ ਦਾ ਪੁਲ ਹੈ ਜਿਹਦੇ ਜਿਹੜਾ ਕਿ ਤੁਸੀਂ ਕੈਮਰੇ ਰਾਹੀਂ ਸਾਡੇ ਕੋਲ ਦੇਖ ਰਹੇ ਹੋ। ਇਸ ਪੁਲ ਦੇ ਨੀਚੇ ਪਿੰਡਾਂ ਨੂੰ ਜਾਣ ਵਾਲੀਆਂ ਬੱਸਾਂ ਖੜਦੀਆਂ ਨੇ ਤੇ ਇਸ ਪੁਲ ਦੇ ਨੀਚੇ ਜਿਹੜੀਆਂ ਸਵਾਰੀਆਂ ਖੜੀਆਂ ਹੁੰਦੀਆਂ ਨੇ, ਉਹਨਾਂ ਦੇ ਲਈ ਬੈਠਣ ਦੇ ਲਈ ਕੋਈ ਜਗ੍ਹਾ ਨਹੀਂ ਸੀ। ਸੀ ਮੈਂ ਸ਼ਬਦ ਇਸ ਕਰਕੇ ਕਿਹਾ ਕਿ ਹੁਣ ਉਹ ਜਗ੍ਹਾ ਹੈਗੀ ਹੈ ਜਿਹੜੀ ਕਿ ਤੁਸੀਂ ਹੁਣੇ-ਹੁਣੇ ਕੈਮਰੇ ਰਾਹੀਂ ਦੇਖੇ। ਇਹ ਪੰਜ ਬੈਂਚ ਇਹ ਸਾਡੇ ਗ੍ਰੀਨ ਪੰਜਾਬ ਮਿਸ਼ਨ ਟੀਮ ਦੇ ਸਾਡੇ ਦਾਨੀ ਸੱਜਣਾ ਨੇ, ਸਾਡੇ ਮੈਂਬਰਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਲਗਾਏ ਨੇ। ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਆਓ ਜਾਣਦੇ ਹਾਂ ਸਤਪਾਲ ਸਿੰਘ ਡੇੜਕਾ, ਸਾਡੇ ਗ੍ਰੀਨ ਮੈਨ, ਅੱਜ ਕਿਹੜੇ ਪ੍ਰੋਜੈਕਟ ਤੇ ਇਕੱਠੇ ਹੋਏ ਆ ਜੀ, ਜਰਾ ਦੱਸਿਓ।
ਅੱਜ ਜੀ ਇਹ ਗ੍ਰੀਨ ਪੰਜਾਬ ਮਿਸ਼ਨ ਟੀਮ ਵੱਲੋਂ ਰੁੱਖਾਂ ਤੋਂ ਬਿਨਾਂ ਇਹ ਪਹਿਲਾ ਪ੍ਰੋਜੈਕਟ ਇੱਦਾਂ ਦਾ ਲਾਇਆ ਗਿਆ ਵਾ। ਇੱਕ ਦਿਨ ਸਾਹਮਣੇ ਉੱਥੇ ਮੈਂ ਕਿਸੇ ਦੀ ਵੇਟ ਕਰ ਰਿਹਾ ਸੀ, ਖੜਾ ਸੀਗਾ।
ਅੱਛਾ।
ਤੇ ਇੱਕ ਮਾਤਾ ਮੈਂ ਦੇਖੀ, ਉਹਦੇ ਗੋਡੇ ਖਰਾਬ ਸੀਗੇ।
ਓਏ ਹੋਏ।
ਤੇ ਉਹ ਉਹ ਤੋਂ ਮਤਲਬ ਬੈਠਣ ਲਈ ਕੋਈ ਜਗ੍ਹਾ ਲੱਭ ਰਹੇ ਸੀ ਤੇ ਉਹਨਾਂ ਨੂੰ ਜਗ੍ਹਾ ਨਹੀਂ ਮਿਲ ਰਹੀ ਸੀਗੀ। ਤੇ ਜਦੋਂ ਉਹ ਕਾਫੀ ਟਾਈਮ ਬੱਸ ਨਹੀਂ ਕਾਫੀ ਟਾਈਮ ਆਈ ਤੇ ਉਹ ਨੀਚੇ ਬਹਿ ਗਈ। ਜਦੋਂ ਬੱਸ ਆਈ ਫਿਰ ਉਹ ਤੋਂ ਉੱਠ ਨਾ ਹੋਵੇ ਕਿਉਂਕਿ ਗੋਡੇ ਖਰਾਬ ਸੀਗੇ।
ਵਾਹ
ਮੈਂ ਸਾਹਮਣੇ ਦੇਖ ਰਿਹਾ ਸੀ ਤੇ ਮੈਂ ਆ ਕੇ ਉਹਨਾਂ ਨੂੰ ਉਠਾ ਕੇ ਤੇ ਬੱਸ ਦੇ ਵਿੱਚ ਚੜਾਇਆ। ਉਸ ਦਿਨ ਮੇਰੇ ਮਨ ਦੇ ਵਿੱਚ ਆਈ ਸੀ। ਫਿਰ ਮੈਂ ਸਾਰੀ ਟੀਮ ਨਾਲ ਸਲਾਹ ਕੀਤੀ ਵੀ ਆਪਾਂ ਇਹ ਬੈਂਚ ਇੱਥੇ ਰੱਖ ਲਈ ਤੇ ਸਾਰਿਆਂ ਨੇ ਆਪਣੇ ਦਸਵੰਧ ਦੇ ਵਿੱਚੋਂ, ਕਿਰਤ ਕਮਾਈ ਦੇ ਵਿੱਚੋਂ ਥੋੜਾ ਥੋੜਾ ਦਸਵੰਧ ਦੇ ਕੇ ਆਪਾਂ ਇਹ ਬੈਂਚ ਰੱਖ ਰਹੇ ਹਾਂ। ਤੇ ਕਿੰਨਾ ਕਿੰਨਾ ਵੱਲੋਂ ਇਹ ਬੈਂਚ ਰੱਖੇ ਗਏ ਨੇ, ਤੁਹਾਡੇ ਕੋਲ ਸਾਰੀ ਲਿਸਟ ਹੈਗੀ ਹੈ ਜੀ, ਤੁਸੀਂ ਤੁਸੀਂ ਦੱਸ ਦਿਓ ਜੀ। ਧੰਨਵਾਦ। ਤੇ ਮੈਂ ਸਾਰੇ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਛੋਟੀ ਜਿਹੀ ਬੇਨਤੀ ਨੂੰ, ਜਿਹੜੀ ਭਾਵਨਾ ਲੋਕਾਂ ਦੇ ਸਹੂਲਤ ਦੇ ਲਈ, ਕਿਉਂਕਿ ਸਾਹ ਸਾਹਾਂ ਦੇ ਲਈ ਕੰਮ ਕਰਦੇ ਆ ਤੇ ਲੋਕਾਂ ਦੀ ਹੋਰ ਚੀਜ਼ ਲਈ ਵੀ ਅੱਜ ਗ੍ਰੀਨ ਪੰਜਾਬ ਮਿਸ਼ਨ ਟੀਮ ਵੱਲੋਂ ਪਹਿਲਾ ਪ੍ਰੋਜੈਕਟ ਜਿਹੜਾ ਨੇਚਰ ਲਵਰ ਟੀਮ ਵੱਲੋਂ ਕੀਤਾ ਗਿਆ।
ਵਾਹ, ਆਹ ਬੜਾ ਜੋਸ਼ ਹੈ ਜੀ। ਕਿਉਂ? ਕਿਉਂਕਿ ਜਗਰਾਉਂ ਦੇ ਵਿੱਚ ਨਵੇਕਲਾ ਪ੍ਰੋਜੈਕਟ ਹੈ ਤੇ ਤੁਸੀਂ ਦੇਖ ਰਹੇ ਹੋ ਜਿਹੜੇ ਪ੍ਰੋਜੈਕਟ ਦੀ ਹਜੇ ਸਿਰਫ ਦੋ ਮਿੰਟ ਪਹਿਲਾਂ ਸ਼ੁਰੂਆਤ ਹੋਈ ਹੈ ਤੇ ਉਹ ਪ੍ਰੋਜੈਕਟ ਦਾ ਰਿਜ਼ਲਟ ਵੀ ਦਿਸਣ ਲੱਗ ਗਿਆ। ਸਾਡੇ ਕੈਮਰੇ ਰਾਹੀਂ ਦੇਖ ਰਹੇ ਹੋ, ਉਹ ਸਾਰੇ ਧੁਰ ਤੱਕ ਉਹ ਸਵਾਰੀਆਂ ਇਹਨਾਂ ਬੈਂਚਸ ਤੇ ਬੈਠੀਆਂ ਨੇ ਜਿਨ੍ਹਾਂ ਨੂੰ ਹਜੇ ਲੱਗੇ ਦੋ ਮਿੰਟ ਹੀ ਹੋਏ ਹੈਗੇ ਆ। ਤਾਂ ਸੰਧੂ ਸਾਹਿਬ, ਹਨਾ ਇੰਨੀ ਤੇਜ਼ ਰਿਜ਼ਲਟ ਨਹੀਂ ਕਦੇ ਮਿਲਿਆ ਹੋਣਾ।
ਬਹੁਤ ਵਧੀਆ ਲੱਗ ਰਿਹਾ ਜੀ, ਕਿਉਂਕਿ ਜ਼ਰੂਰਤ ਸੀ ਇਹਨਾਂ ਖਾਸ ਤੌਰ ਤੇ ਉਹਨਾਂ ਬਜ਼ੁਰਗ ਔਰਤਾਂ ਦੀ, ਬਜ਼ੁਰਗ ਬੰਦਿਆਂ ਦੀ, ਜਿਨ੍ਹਾਂ ਦੇ ਕਿਉਂਕਿ ਅੱਜ ਕੱਲ੍ਹ ਹਰ ਕੋਈ ਗੋਡਿਆਂ ਦੀ ਸਮੱਸਿਆ ਤੋਂ ਪੀੜਤ ਹੈ।
ਜੀ ਜੀ
ਸੋ ਬਹੁਤ ਵਧੀਆ ਲੱਗਿਆ ਕਿ ਅਸੀਂ ਉਹਨਾਂ ਦੇ ਬੈਠਣ ਵਾਸਤੇ ਜਿਹੜੇ ਅਜੇ ਪੰਜ ਬੈਂਚ ਲਵਾਏ ਨੇ ਤੇ ਕੋਸ਼ਿਸ਼ ਹੋਏਗੀ ਕਿ ਹੋਰ ਵੀ ਜਿਹੜੀ ਖਾਲੀ ਥਾਂ ਹੈ ਉੱਥੇ ਵੀ ਲੋਕਾਂ ਵਾਸਤੇ ਬੈਂਚ ਲਗਵਾਏ ਜਾਣ। ਗ੍ਰੀਨ ਪੰਜਾਬ ਮਿਸ਼ਨ ਟੀਮ ਜਿਹੜੀ ਹੈ ਜਾਂ ਨੇਚਰ ਲਵਰ ਸਾਡੀ ਜਿਹੜੀ ਟੀਮ ਹੈ, ਲਗਾਤਾਰ ਇਹੋ ਜਿਹੇ ਉਪਰਾਲੇ ਕਰਦੀ ਰਹੇਗੀ ਤਾਂ ਕਿ ਅਸੀਂ ਲੋਕਾਂ ਦੀ ਸਹੂਲਤ ਵਾਸਤੇ ਜੋ ਵੀ ਕੁਝ ਸਾਡੇ ਤੋਂ ਬਣ ਸਕਦਾ ਹੈ ਅਸੀਂ ਕਰੀਏ।
ਆਵਾਜ਼ ਆ ਜਾਣੀ ਆ ਹੁਣ, ਆਵਾਜ਼ ਦੀ ਪ੍ਰੋਬਲਮ ਨਹੀਂ ਨਾ ਹੈਗੀ।
ਵਾਹ
ਸੋ ਅੱਜ ਦੀ ਇਹ ਪਹਿਲੀ ਸਾਡੀ ਇੱਥੇ ਕੋਸ਼ਿਸ਼ ਹੈ ਕਿ ਉਹਨਾਂ ਬਜ਼ੁਰਗਾਂ ਵਾਸਤੇ ਜ਼ਰੂਰ ਅਸੀਂ ਇਹ ਜਿਹੜੇ ਪੰਜ ਬੈਂਚ ਲਵਾਏ ਨੇ ਤੇ ਅੱਜ ਉਹ ਸਾਰੇ ਬੈਠ ਵੀ ਗਏ ਨੇ, ਬਹੁਤ ਸਾਰੇ ਬੈਠੇ ਨੇ, ਸਾਰੇ ਹੀ ਲਗਭਗ ਭਰ ਗਏ ਨੇ।
ਵਾਹ
ਸੋ ਇਹ ਸਾਰੀ ਮੈਂ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਬੈਂਚ ਸਪਾਂਸਰ ਕੀਤੇ।
ਵਾਹ, ਬਿਲਕੁਲ ਜੀ, ਇੱਕ ਅਲੱਗ ਹੀ ਜੋਸ਼ ਹੈ, ਇੱਕ ਅਲੱਗ ਹੀ ਚਾਅ ਹੈ ਸਾਰੀ ਟੀਮ ਦੇ ਗ੍ਰੀਨ ਪੰਜਾਬ ਮਿਸ਼ਨ ਦੀ, ਜਿਹਨੇ ਹਰਿਆ ਭਰਿਆ ਦੇ ਨਾਲ ਨਾਲ ਆਮ ਪਬਲਿਕ ਦੀ ਸਹੂਲਤ ਲਈ ਵੀ ਉਪਰਾਲਾ ਕੀਤਾ।
ਬਹੁਤ ਬਹੁਤ ਧੰਨਵਾਦ।
ਤੇ ਜਿਵੇਂ ਸੰਧੂ ਸਾਹਿਬ ਨੇ ਹੁਣੇ ਹੁਣੇ ਉਹਨਾਂ ਦਾਨੀ ਸੱਜਣਾ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਇੱਕ ਇੱਕ ਬੈਂਚ ਇਹ ਦਿੱਤਾ, ਉਹਨਾਂ ਦੇ ਵਿੱਚੋਂ ਸੰਧੂ ਸਾਹਿਬ ਦੇ ਨਾਲ ਦੀ ਹੋਈ ਪਿਆਰੀ ਸ਼ਖਸੀਅਤ ਮੇਜਰ ਸਿੰਘ ਛੀਨਾ, ਜਿਨ੍ਹਾਂ ਦਾ ਕੱਲ੍ਹ ਲਿਖਿਆ ਹੋਇਆ ਨਾਵਲ ਵੀ ਲੋਕ ਅਰਪਣ ਹੋਇਆ ਬੜੀ ਸੰਗਤ ਦੇ ਵਿੱਚ। ਬਹੁਤ ਹੀ ਅੱਛੇ ਲੇਖਕ ਨੇ ਤੇ ਨਾਲੇ ਸਾਡੇ ਸੀਨੀਅਰ ਮੈਂਬਰ ਨੇ। ਸਰ, ਕਿਵੇਂ ਲੱਗਿਆ ਜਦੋਂ ਨਾਲ ਦੀ ਨਾਲ ਹੀ ਬਜ਼ੁਰਗ ਬਹਿ ਗਏ ਤੁਹਾਡੇ ਦਿੱਤੇ ਹੋਏ ਬੈਂਚ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਥੋੜਾ ਚਿਰ ਪਹਿਲਾਂ ਹੀ ਸਤਪਾਲ ਨੇ ਮੈਨੂੰ ਦੱਸਿਆ ਵੀ ਕੋਈ ਲੇਡੀਜ਼ ਵਿਚਾਰੀਆਂ ਥੱਲੇ ਬੈਠ ਗਈਆਂ, ਜਦੋਂ ਬੱਸ ਆਈ ਉਹਨਾਂ ਤੋਂ ਉੱਠ ਕੇ ਖੜ੍ਹ ਨਹੀਂ ਹੋਇਆ।
ਖੜਿਆ ਨਹੀਂ ਹੋਇਆ। ਹਾਂਜੀ
ਫਿਰ ਕਹਿੰਦਾ ਆਪਾਂ ਬੈਂਚ ਲਿਆਈਏ ਤੇ ਤਾਂ ਕਿ ਸਵਾਰੀਆਂ ਇੱਥੇ ਬੈਠ ਜਾ ਕਰਨ।
ਹਾਂਜੀ ਹਾਂਜੀ।
ਮੈਂ ਕਿਹਾ ਵੀ ਆਪਾਂ ਹਾਜ਼ਰ ਹਾਂ, ਠੀਕ ਆ, ਆਪਾਂ ਹਾਜ਼ਰ ਹਾਂ ਤੇ ਬਹੁਤ ਖੁਸ਼ੀ ਹੋਈ ਆ। ਹੁਣ ਮੇਰਾ ਤਾਂ ਮਨ ਇਹ ਆ ਵੀ ਥੋੜ੍ਹੀ ਜਿਹੀ ਸੇਵਾ ਹੋਰ ਕਰਨ ਨੂੰ ਜੀ ਕਰਦਾ ਮੇਰਾ। ਤੇ
ਤੇ ਨਾ ਕਿਹਨੇ ਕੀਤੀ ਹੈ ਹਨਾ?
ਹਾਂ, ਮੇ- ਮੇਰੇ ਮੇਰੇ ਲਈ ਉਹ ਦੋ ਬੈਂਚ ਦੋ ਬੈਂਚ ਹੋਰ ਆ, ਜਦੋਂ ਮਰਜ਼ੀ ਲਿਆਓ ਜੀ।
ਢੇੜਕਾ ਜੀ ਨੇ ਨਾ ਕੀਤੀ ਜਾਂ ਮੈਡਮ ਕੰਚਨ ਨੇ? ਲਓ ਜੀ, ਇੱਕ ਤਾੜੀ ਹੋ ਜੇ ਜ਼ੋਰਦਾਰ।
ਬਹੁਤ ਬਹੁਤ ਧੰਨਵਾਦ। ਨਹੀਂ, ਤਾੜੀਆਂ ਵਾਲੀ ਕੋਈ ਗੱਲ ਨਹੀਂ।
ਨਹੀਂ ਨਹੀਂ ਨਹੀਂ, ਸਾਡਾ ਤਾਂ ਮਨ ਆ, ਦੇਖੋ ਹੂਟਰ ਵੀ ਵੱਜੇ ਆ ਤੁਹਾਡੀ ਇਸ ਗੱਲ ਤੇ।
ਪੈ- ਪੈਸਾ ਉਹ ਸੇਵਾ ਉਹ ਜਿਹੜੇ ਕਿਸੇ ਕੰਮ ਆ ਜੇ, ਠੀਕ ਆ।
ਹਾਂਜੀ,
ਜੇ ਦਸ ਰੁਪਏ ਜੇਬ 'ਚ ਰੱਖ ਲਿਆ ਫਿਰ ਕੋਈ ਫਾਇਦਾ ਨਹੀਂ ਹੈਗੇ। ਬੇਟੀਆਂ ਦੋਨੇ ਬਾਹਰੋਂ ਆਈਆਂ ਤੇ ਕਹਿੰਦੇ ਮੈਂ ਸੇਵਾ ਨੂੰ ਲਾ ਲੈਣਾ ਚੱਲਦੀ ਹੈ।
ਵਾਹ ਵਾਹ ਜੀ ਵਾਹ ਜੀ ਵਾਹ, ਦੋਨੋਂ ਬੇਟੀਆਂ ਦੇ ਨਾਮ ਦੀ ਸੇਵਾ, ਵਾਹ ਜੀ ਵਾਹ।
ਇੱਕ ਬੇਟੀ ਤੋਂ ਵੀ ਲਵਾਂਗੇ, ਇੱਕ ਯੂਟਿਊਬ ਲਵਾਂਗੇ, ਦੋ ਬੇਟੇ।
ਇੱਕ ਬੇਟੀ ਦਾ, ਵਾਹ ਜੀ ਵਾਹ। ਚਲੋ ਦੋ ਆ ਗਏ ਜੀ, ਤੀਜਾ ਤਿਆਰ ਹੈ। ਤਾਂ ਮੈਂ ਇਹ ਮੇਜਰ ਸਿੰਘ ਛੀਨਾ ਸਾਹਿਬ, ਜਿਨ੍ਹਾਂ ਦਾ ਸਾਨੂੰ ਬੜਾ ਸਹਿਯੋਗ ਹੈ, ਬੜਾ ਆਸ਼ੀਰਵਾਦ ਹੈ, ਉਸੇ ਹੀ ਲੜੀ ਦੇ ਵਿੱਚ ਹਰਨਰੈਣ ਸਿੰਘ ਸਾਡੇ ਬਹੁਤ ਹੀ ਸੀਨੀਅਰ ਸੇਵਾਦਾਰ, ਜਿਨ੍ਹਾਂ ਨੇ ਗ੍ਰੀਨ ਪੰਜਾਬ ਮਿਸ਼ਨ 'ਚ ਬੜਾ ਯੋਗਦਾਨ ਦਿੱਤਾ ਹੈ। ਮਨ ਪ੍ਰਸੰਨ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ
ਜਾਂ ਟੀਮ ਵੱਲੋਂ ਛੋਟਾ ਜਿਹਾ ਉਪਰਾਲਾ ਕਰਕੇ ਬੜੀ ਖੁਸ਼ੀ ਹੋਈ ਆ। ਨਾਲ ਦੀ ਨਾਲ ਮੈਂ ਜਨਤਾ ਨੂੰ ਅਪੀਲ ਵੀ ਕਰਦਾ, ਬੈਂਚਾਂ ਤੇ ਬਹਿ ਕੇ ਤੇ ਗੁਲਗੁਲੇ ਖਾ ਕੇ ਸੁੱਟਣੇ ਨਹੀਂ, ਸਫਾਈ ਵੀ ਰੱਖਣੀ। ਕਹਿੰਦੇ ਰੱਖ ਸਫਾਈ ਛੱਡ ਦਵਾਈ, ਦੇਹ ਅਰੋਗ ਤੇ ਉਮਰ ਸਵਾਈ। ਤੇ ਸਾਡਾ ਫਰਜ਼ ਆ, ਉੱਥੇ ਆਮ ਜਨਤਾ ਦਾ ਵੀ ਫਰਜ਼ ਆ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ, ਪ੍ਰਦੂਸ਼ਣ ਮੁਕਤ ਰੱਖਣਾ, ਪਲਾਸਟਿਕ ਦੀ ਵਰਤੋਂ ਘੱਟ ਕਰਨੀ ਆ।
ਵਾਹ ਜੀ ਵਾਹ।
ਆਪਣੇ ਜਨਮਦਿਨ ਤੇ ਘੱਟੋ ਘੱਟ ਇੱਕ ਬੂਟਾ ਜ਼ਰੂਰ ਲਗਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹ। ਤੇ ਇੱਕ ਬੈਂਚ ਵੀ ਸਰਦਾਰ ਹਰਨਰੈਣ ਸਿੰਘ ਜੀ ਢਿੱਲੋਂ ਵੱਲੋਂ ਸਾਨੂੰ ਸੇਵਾ ਦਿੱਤੀ ਗਈ ਹੈ। ਸਰ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਆਨੰਦ ਆ ਗਿਆ ਅੱਜ ਦਾ ਬੱਸ ਸਟੈਂਡ ਹੀ ਹਨਾ ਆਇਆ ਨਵਾਂ ਲੱਗਦਾ ਹੋਣਾ ਜੀ।
ਰੱਬ ਆ ਗਿਆ।
ਮੈਡਮ ਕਹਿੰਦੇ ਸੀ ਬਹੁਤ। ਹਾਂਜੀ ਹਾਂ, ਜੰਗ ਨੂੰ ਵੀ ਖੜਨਾ ਔਖਾ ਹੈ ਜੀ ਹਨਾ, ਇਹ ਇੰਨੇ ਇੰਨੇ ਘੰਟੇ। ਵਾਹ ਜੀ ਵਾਹ, ਨਾਲ ਦੀ ਨਾਲ ਹੀ ਰਿਜ਼ਲਟ ਮਿਲ ਰਿਹਾ, ਸਾਰੇ ਬੈਂਚ ਭਰ ਗਏ ਜੀ। ਵਾਹ ਜੀ ਵਾਹ, ਬਹੁਤ ਬਹੁਤ ਸ਼ੁਕਰੀਆ ਕੰਚਨ ਮੈਡਮ। ਭਰਤ ਬਾਂਸਲ ਸਾਡੇ ਚੈਂਪੀਅਨ, ਸਾਡੀ ਸਵੱਛ ਭਾਰਤ ਮਿਸ਼ਨ ਟੀਮ ਦੇ ਬਹੁਤ ਹੀ ਸੀਨੀਅਰ, ਜਿਨ੍ਹਾਂ ਨੇ ਬੜਾ ਯੋਗਦਾਨ ਦਿੱਤਾ ਹੈ ਜਗਰਾਉਂ ਸਾਡੇ ਸਵੱਛ ਭਾਰਤ ਮਿਸ਼ਨ ਦੇ ਅਲੱਗ-ਅਲੱਗ ਪ੍ਰੋਗਰਾਮਾਂ 'ਚ। ਭਰਤ, ਇੱਕ ਉਹਨਾਂ ਨੇ ਬੈਂਚ ਵੀ ਸਾਨੂੰ ਸਪਾਂਸਰ ਕੀਤਾ ਹੈਗਾ। ਆ ਇੰਨੀ ਛੋਟੀ ਉਮਰ ਤੇ ਕਿੱਦਾਂ ਇਹ ਜਿਵੇਂ ਕਹਿੰਦੇ ਆ ਆ ਗਿਆ ਮਨ ਦੇ ਵਿੱਚ?
ਜੀ, ਮੈਨੂੰ ਲੱਗਦਾ ਸਰ ਇਹ ਬਹੁਤ ਜ਼ਰੂਰੀ ਹੈ ਕਿ ਆਪਾਂ ਯੰਗਸਟਰਸ ਨੂੰ ਮੋਟੀਵੇਟ ਕਰੀਏ, ਨਾਲ ਲੈ ਕੇ ਆਈਏ। ਹੁਣ ਮੈਂ ਦੇਖ ਰਿਹਾ ਮੇਰੇ ਨਾਲ ਬਹੁਤ ਬਹੁਤ ਵੱਡੇ ਵੱਡੇ ਸ਼ਖਸੀਅਤ ਖੜੇ ਨੇ, ਤੇ ਮੈਂ ਉਹਨਾਂ ਨੂੰ ਵੀ, ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਵੀ ਕਹੂੰਗਾ ਕਿ ਅੱਗੇ ਆਓ, ਆਪਾਂ ਮਿਲ ਕੇ ਇੱਦਾਂ ਦੇ ਆਪਣੇ ਸ਼ਹਿਰ ਦੇ ਲਈ ਕੰਮ ਕਰਦੇ ਹਾਂ। ਜਿਵੇਂ ਤੁਸੀਂ ਅੱਜ ਜਿੱਥੇ ਜਗ੍ਹਾ ਤੇ ਖੜੇ ਆ, ਅੱਜ ਤੋਂ ਦੋ ਸਾਲ ਪਹਿਲਾਂ, ਦੋ ਦੋ ਸਾਲ ਹੋ ਗਏ, ਇੱਥੇ ਬਹੁਤ ਹੀ ਬਹੁਤ ਹੀ ਜ਼ਿਆਦਾ ਕੂੜਾ ਰਹਿੰਦਾ ਸੀਗਾ। ਇੰਨਾ ਕੂੜਾ ਰਹਿੰਦਾ ਕਿ ਇੱਥੇ ਸਫਾਈ ਨਹੀਂ ਰਹਿੰਦੀ ਸੀ।
ਹੈਂਡਲ ਹੁੱਲ ਵੀ ਲਿਆ ਕਰ ਮਾੜਾ ਜਿਹਾ, ਇੱਕ ਮਾਈਕ ਆਉਂਦਾ ਕੱਢਿਆ ਉੱਤੇ ਜਿਵੇਂ ਗੁੰਗਾ ਲੱਗਾ ਹੁੰਦਾ ਵਾ।
ਪਰ ਅਸੀਂ ਮਿਲ ਕੇ ਸਭ ਦੇ ਨਾਲ ਕੋਸ਼ਿਸ਼ ਕੀਤੀ ਆ, ਸਾਰੇ ਲੋਕਾਂ ਦੇ ਨਾਲ ਕੋਸ਼ਿਸ਼ ਕੀਤੀ ਆ, ਨਗਰ ਕੌਂਸਲ ਜਗਰਾਉਂ, ਮਿਸ਼ਨ ਪੰਜਾਬ ਤੇ ਗ੍ਰੀਨ ਬੈਨੀਫਿਟ ਫਾਊਂਡੇਸ਼ਨ ਟੀਮ ਤੇ ਹੋਰ ਵੀ ਕਾਲਜ ਦੇ ਬੱਚੇ ਨੇ ਨਾਲ ਮਿਲ ਕੇ ਆ।
ਗੱਲ ਸੁਣ ਕੇ ਉਹਨੂੰ ਘੁਮਾ ਲਾ ਪੂਰਾ,
ਤੁਸੀਂ ਦੇਖ ਸਕਦੇ ਹੋ ਇੱਥੇ ਟੇਬਲ ਚੇਅਰ ਇਸੇ ਕਰਕੇ ਰੱਖਿਆ ਹੋਇਆ ਤਾਂ ਜੋ ਇੱਥੇ ਸਫਾਈ ਰਹੇ।
ਸਫਾਈ ਰਵੇ। ਹਾਂਜੀ,
ਤੇ ਮਕਸਦ ਇਹੀ ਹੈ ਸਰ ਕਿ ਸਾਰੇ ਜਗਰਾਉਂ ਵਾਸੀ ਇਸ ਚੀਜ਼ ਦਾ ਧਿਆਨ ਰੱਖਣ। ਸ਼ਾਪਕੀਪਰ ਨਾਲ ਖੜੇ ਆ ਮੇਰੇ ਨਾਲ, ਤੁਸੀਂ ਦੇਖ ਸਕਦੇ ਹੋ,
ਅੱਛਾ,
ਫੜ ਕੇ ਖੜ ਜਾਣਾ ਇੱਕ ਤਾਂ ਵੀ ਮਾੜਾ ਜਿਹਾ ਗੱਡਿਆ ਪਿਆ ਵਾ।
ਇਹਨਾਂ ਨੇ ਬਹੁਤ ਸਾਥ ਦਿੱਤਾ ਵਾ। ਮੈਨੂੰ ਗੱਲ ਉਹਦੀ ਸੁਣਦੀ ਨਹੀਂ। ਸ਼ਾਪਕੀਪਰ ਹੈਗੇ ਨੇ ਤੇ ਸਭ ਨੂੰ ਇਹ ਮੈਸੇਜ ਹੈ ਜਗਰਾਉਂ ਵਾਸੀਆਂ ਲਈ ਕਿ ਆਪਣੇ ਬੱਸ ਸਟੈਂਡ ਦਾ ਜਿਹੜਾ ਹੈ, ਜਿੱਥੇ ਆਪਾਂ ਕਹਿੰਦੇ ਜਗਰਾਉਂ ਆਉਣ ਤੇ welcome ਆ, ਆਪਾਂ ਇਹਨੂੰ ਸੱਚੀ ਤੇ welcome ਵਾਲੀ ਜਗ੍ਹਾ ਬਣਾਈਏ।
ਵਾਹ ਵਾਹ
ਤੇ ਮੇਰਾ ਇਹੀ ਮੈਸੇਜ ਆ ਸਾਰੇ ਆਪਣੇ ਜਗਰਾਉਂ ਦੇ ਲੋਕਾਂ ਨੂੰ।
ਵਾਹ। ਭਰਤ, ਨੌਜਵਾਨਾਂ ਨੇ ਬੜਾ ਯੋਗਦਾਨ ਦਿੱਤਾ। ਇਹ ਅੱਗੇ ਨੂੰ ਕੀ ਸੇਵਾ ਰਹੂਗੀ ਜੀ, ਖਿਆਲ ਰੱਖੋਗੇ?
ਅੱਗੇ ਹੀ ਪੂਰਾ ਖਿਆਲ ਰੱਖਾਂਗੇ ਤਾਂ ਆਪਣਾ ਜਗਰਾਉਂ ਮਤਲਬ ਬੱਸ ਸਟੈਂਡ ਹੈ, ਮਤਲਬ ਸਵਾਰੀ ਵੀ ਚੜ੍ਹਦੀ ਹੈ, ਉਹ ਦੇਖਦੀ ਹੈ, ਮਤਲਬ ਬਹਿੰਦੇ ਤੇ ਬਹੁਤ ਵਧੀਆ ਲੱਗਦਾ ਅੱਗੇ ਨਾਲੋਂ।
ਹਾਂ, ਵਧੀਆ। ਹਾਂ ਭਾਈ, ਹਾਂ, ਨਹੀਂ ਤਾਂ ਬਹੁਤ ਖੜਨਾ ਔਖਾ ਹੁੰਦਾ ਹਨਾ, ਤਾਂ ਬੜਾ ਪੁੰਨ ਦਾ ਕੰਮ ਕਰ
ਬਿਹਤਰ ਹੈ, ਸਫਾਈ ਹੈ, ਮਤਲਬ ਸਫਾਈ ਬਹੁਤ ਜ਼ਰੂਰੀ ਹੈ, ਬਹੁਤ ਕਰਨਾ ਬਿਲਕੁਲ। ਸਫਾਈ ਸਫਾਈ ਤੇ ਇੱਕ ਬੈਠਣ ਵਾਲਾ ਲੱਗ ਗਿਆ, ਇਹ ਵੀ ਬਹੁਤ ਵਧੀਆ ਪੁੰਨ ਦਾ ਹੀ ਕੰਮ ਹੈ, ਜਿਵੇਂ ਬਜ਼ੁਰਗ ਹੋ ਗਏ, ਉਹ ਆਰਾਮ ਨਾਲ ਬੈਠ ਸਕਦੇ।
ਪੁੰਨ ਦਾ।
ਆਪਾਂ ਖੁਦ ਜਾਈਦਾ, ਪਤਾ ਲੱਗਦਾ ਜਦੋਂ ਸੀਟ ਮਿਲ ਜਾਂਦੀ ਹੈ। ਤਾਂ ਜਿਨ੍ਹਾਂ ਨੇ ਸਾਨੂੰ ਅੱਜ ਇਹ ਮਾਣ ਦਿੱਤਾ, ਉਹਦੇ ਵਿੱਚ ਸਰਦਾਰ ਹਰਨਰੈਣ ਸਿੰਘ ਜੀ ਢਿੱਲੋਂ ਵੱਲੋਂ ਇੱਕ ਮੈਂ ਇੱਕ ਇਹ ਬੈਂਚ, ਮੇਜਰ ਸਿੰਘ ਜੀ ਛੀਨਾ ਵੱਲੋਂ ਇੱਕ ਬੈਂਚ, ਤੇ ਹੁਣ ਤਿੰਨ ਹੋ ਗਏ ਨੇ। ਸਤਪਾਲ ਸਿੰਘ ਦੇੜਕਾ ਜੀ ਵੱਲੋਂ, ਭਰਤ ਬਾਂਸਲ ਜੀ ਵੱਲੋਂ, ਤੇ ਇੱਕ ਸੇਵਾ ਉਹਨਾਂ ਨੇ ਹੋਰ ਪਾਈ ਸੀ, ਉਹ ਪ੍ਰਿੰਸ ਸੰਧੂ ਵੀਰ ਦੀ ਯਾਦ ਦੇ ਵਿੱਚ ਮਾਸਟਰ ਮਨਜਿੰਦਰ ਸਿੰਘ ਜੀ ਚੀਮਾ ਵੱਲੋਂ। ਤਾਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਹ ਦੇਖ ਰਹੇ ਹੋ ਨੇਚਰ ਲਵਰਸ ਜੀ ਪੀ ਐਮ ਟੀ, ਤੇ ਇੱਧਰ ਸਾਡੇ ਸਵੱਛ ਭਾਰਤ ਨਗਰ ਕੌਂਸਲ ਜਗਰਾਉਂ ਵੱਲੋਂ ਜਗਰਾਉਂ ਪਹੁੰਚਣ ਤੇ ਜੀਆਂ ਆਇਆਂ ਨੂੰ ਕੱਲੇ ਸ਼ਬਦਾਂ ਨਾਲ ਹੀ ਨਹੀਂ, ਨਾਲ ਨਾਲ ਉਹਨੂੰ ਪ੍ਰੈਕਟੀਕਲ ਰੂਪ ਵੀ ਦਿੱਤਾ ਗਿਆ ਹੈਗਾ।
ਉਹ ਵੀ ਦਿਖਾ ਉਹ ਵੀ ਦਿਖਾ ਦਈਏ ਮਾੜਾ ਜਿਹਾ।
ਤੇ ਆਓ ਦੇਖਦੇ ਆਂ, ਆਜੋ ਜੀ ਹਨਾ।
ਸਫਾਈ ਕਿ ਸਫਾਈ
ਤਾਂ ਇਹ ਹੁਣੇ ਹੁਣੇ ਹੀ ਜਿਹੜੇ ਬੈਂਚ ਲਗਾਏ ਗਏ ਸੀਗੇ, ਜਦੋਂ ਪੰਜ ਮਿੰਟ ਪਹਿਲਾਂ ਇਹ ਬੈਂਚ ਲਗਾਏ ਗਏ ਆ। ਬਾਪੂ ਜੀ, ਆ ਬੈਂਚ ਲਗਾਏ ਆ ਹੁਣੇ ਬੈਠਣ ਲਈ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਾ।
ਹਨਾ, ਜ਼ਰੂਰੀ ਸੀਗੇ ਨਾ, ਨਹੀਂ ਤਾਂ
ਜਿਹਦੇ ਗੋਡੇ ਗਿੱਟੇ ਦੁਖਦੇ ਬਹੁਤ ਔਖਾ ਸੀਗਾ,
ਹਨਾ ਨਹੀਂ ਤਾਂ ਅੱਧਾ ਪੌਣਾ ਘੰਟਾ ਖੜਨਾ ਬਹੁਤ ਔਖਾ ਹੈ।
ਬਹੁਤ ਔਖਾ, ਬਹੁਤ ਵਧੀਆ ਕੀਤਾ।
ਬਹੁਤ ਵਧੀਆ। ਹਾਂਜੀ ਹਾਂਜੀ ਗੁੱਡੀ, ਕਿਵੇਂ ਲੱਗਿਆ? ਹਨਾ, ਜ਼ਰੂਰੀ ਹੈ।
ਹਾਂਜੀ, ਬਹੁਤ ਵਧੀਆ ਲੱਗਾ। ਹਾਂਜੀ, ਸਾਨੂੰ ਬਹੁਤ ਵਧੀਆ ਲੱਗਾ, ਬਹੁਤ ਵਧੀਆ ਕੰਮ ਕੀਤਾ ਗਿਆ ਸਾਡੇ ਨਗਰ ਲਈ। ਤੇ ਸਾਨੂੰ ਬਹੁਤ ਔਖਾ ਸੀਗਾ ਖੜਨਾ, ਬੱਚਿਆਂ ਨੂੰ ਵੀ ਔਖਾ ਸੀ, ਜਿਹੜੇ ਬੱਚਿਆਂ ਵਾਲੇ ਸੀ ਉਹਨਾਂ ਨੂੰ ਵੀ ਔਖਾ ਸੀਗਾ ਖੜਨਾ।
ਵਾਹ ਜੀ ਵਾਹ। ਹਾਂ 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 ਛੋਟੇ ਬੱਚਿਆਂ ਨੂੰ, ਗੋਦੀ ਵਾਲਿਆਂ ਨੂੰ ਤਾਂ ਬਾਹਲਾ ਔਖਾ।
ਬਹੁਤ ਵਧੀਆ। ਤੇ ਸਾਡੇ ਵੱਲੋਂ ਸਾਰਿਆਂ ਨੂੰ thank you ਜਿਨ੍ਹਾਂ ਨੇ ਕੀਤਾ ਏ।
ਆਏ ਹਾਏ ਹਾਏ ਹਾਏ, ਵਾਹ ਜੀ ਵਾਹ, ਅੱਛਾ ਲੱਗਿਆ ਜੀ, ਐ ਨਾਲ ਗੱਲਾਂ ਵੀ ਬਹਿ ਕੇ ਹੋ ਜਾਂਦੀਆਂ ਹਨਾ।
ਓਕੇ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ। ਉੱਥੇ ਲੜੀ ਤੇ ਦੇਖ ਰਹੇ।
ਅੱਛਾ, ਇੱਕ ਮੂੰਗਫਲੀ ਵਾਲਾ ਕੰਮ ਆ, ਮੂੰਗਫਲੀ ਵਾਲਾ
ਹਾਂਜੀ ਹਾਂਜੀ,
ਇੱਥੇ ਨਾ ਕੋਈ ਲਿਫਾਫਾ ਨਹੀਂ ਸਿੱਟੂਗਾ, ਮੂੰਗਫਲੀ ਨਹੀਂ ਸਿੱਟੂਗਾ ਬਸ।
ਹਨਾ, ਖਿਆਲ ਰੱਖਣਾ। ਹੁਣ ਤੁਹਾਡੇ ਲਈ ਬਣਾਤਾ ਸੀ ਵਧੀਆ। ਹਾਂ, ਆ ਤੁਹਾਡੇ ਨਾਲ ਬੰਦੇ ਬੈਠਣਗੇ ਤਾਂ ਆਰਾਮ ਦੇ ਨਾਲ, ਨਾਲੇ ਬੰਦਾ ਜਿਹੜਾ ਬੈਠਾ ਹੁੰਦਾ ਉਹ ਕੁਛ ਚੀਜ਼ ਵੀ ਲੈਂਦਾ, ਰੋਜ਼ਗਾਰ ਵੀ ਵੱਧਦਾ ਇਹਦੇ ਨਾਲ। ਅੱਛਾ ਲੱਗਿਆ।
ਜਿਹੜਾ ਵੀ ਕੋਈ ਲਊਗਾ, ਜਿਹਨੂੰ ਵੀ ਦਊਂਗੇ ਸਮਾਨ, ਕੇ ਲਿਫਾਫਾ ਇੱਥੇ ਨਹੀਂ ਸਿੱਟਣਾ।
ਹਾਂ ਹਨਾ, ਇੰਨਾ ਖਿਆਲ ਰੱਖਣਾ, ਠੀਕ ਹੈ।
ਜਾਂ ਇੱਥੇ ਆਪਦੇ ਲਾ ਲਓ ਬਾਲਟੀ ਵਿੱਚ ਰੱਖ ਲਿਆ,
ਸਾਡਾ ਇਹ ਇਹ ਫਾਇਦਾ ਕੰਮ ਹੈ, ਕੋਈ ਸਿੱਧਾ ਨਹੀਂ। ਸਾਡੀ
ਖਾਲੀ ਲਿਫਾਫੇ ਵਾਸਤੇ ਕੋਈ ਡੱਬਾ ਲਾ ਲਓ, ਉਹ 'ਚ ਰੱਖ ਲਿਆ, ਘਰੇ ਲੈ ਕੇ ਆਪੇ ਲਾ ਲਓ।
ਇੱਕ ਬਾਲਟੀ ਲਾ ਲਿਆ ਕਰੋ ਜਾਂ ਲਿਫਾਫਾ ਉਹਦੇ ਵਿੱਚ ਪਾ ਲਿਆ।
ਸਾਡੀ ਟੀਮ ਆਇਆ ਕਰੂਗੀ ਪੂਰਾ।
ਗਾਂਹ ਜਾ।
ਹਾਂ, ਦੇਖ ਰਹੇ ਹੋ ਹਜੇ ਇਹ ਕੰਮ ਚੱਲ ਹੀ ਰਿਹਾ, ਨਾਲ ਦੀ ਨਾਲ ਹੀ ਇਹ ਬੈਂਚ ਹਜੇ ਅਸੀਂ ਲਾਈ ਰਹੇ ਸੀ ਤਾਂ ਪੂਰੇ ਭਰ ਗਏ ਸੀਗੇ। ਤਾਂ ਇੱਥੋਂ ਹੀ ਅੰਦਾਜ਼ਾ ਲੱਗਦਾ ਕਿ ਬਹੁਤ ਲੋੜ ਹੈ। ਤਾਂ ਇਹ ਗ੍ਰੀਨ ਪੰਜਾਬ ਮਿਸ਼ਨ ਟੀਮ ਨੂੰ ਬਹੁਤ ਬਹੁਤ ਵਧਾਈਆਂ ਜੀ। ਤਾਂ ਦੇਖ ਰਹੇ ਹੋ, ਹਲੇ ਦੋ ਮਿੰਟ ਬਾਅਦ ਵੀ ਅਸੀਂ ਦੇਖਾਂਗੇ ਜਦੋਂ ਇਹ ਕੰਪਲੀਟ ਹੋ ਜਾਣਾ, ਤਾਂ ਇੱਥੇ ਸਾਰੀ ਸੰਗਤ ਉਹ ਬਾਬਾ ਜੀ ਵਾਂਗੂ ਬੈਠੀ ਹੋਣੀ ਹੈ। ਤਾਂ ਬਹੁਤ ਬਹੁਤ ਵਧਾਈਆਂ। ਆਹ ਦੇਖ ਰਹੇ ਹੋ ਸਾਰੀ ਟੀਮ, ਮੇਜਰ ਸਿੰਘ ਛੀਨਾ ਜੀ, ਸਤਪਾਲ ਦੇੜਕਾ ਜੀ, ਪ੍ਰੋਫੈਸਰ ਕਰਮ ਸਿੰਘ ਸੰਧੂ ਜੀ, ਮੈਡਮ ਕੰਚਨ ਗੁਪਤਾ ਜੀ, ਹਰਨਰੈਣ ਸਿੰਘ ਜੀ, ਮਾਈ ਸਾਹਿਬ ਨਰੇਸ਼ ਵਰਮਾ ਤੇ ਸਾਡਾ ਗੁਰਜੰਟ ਸਿੰਘ ਜੰਟਾ ਹਨਾ, ਜਿਹਨੇ ਬਹੁਤ ਹੀ ਸਾਡਾ ਜਿਵੇਂ ਯੰਗ ਵਰਕਰ ਹੈ, ਬਹੁਤ ਸਹਿਯੋਗ ਦਿੰਦੇ ਨੇ। ਤਾਂ ਇਹ ਸੀ ਜੀ ਉਪਰਾਲਾ। ਜਗਰਾਉਂ ਵਾਸੀਆਂ ਨੂੰ ਬੇਨਤੀ ਹੈ, ਹੋਰ ਵੀ ਦਾਨੀ ਸੱਜਣਾ ਨੂੰ ਜਿਨ੍ਹਾਂ ਨੇ ਸਾਡੀ ਇਹ ਵੀਡੀਓ ਦੇਖੀ ਹੈ, ਅਸੀਂ ਆਪਣੇ ਲਈ ਨਹੀਂ ਕੁਝ ਮੰਗਦੇ, ਇਹ ਤੁਹਾਡੇ ਸ਼ਹਿਰ ਦੇ ਲਈ, ਆਪਣੇ ਸ਼ਹਿਰ ਦੇ ਲਈ, ਆਪਣੇ ਬੰਦਿਆਂ ਦੇ ਲਈ। ਕੱਲ੍ਹ ਨੂੰ ਤੁਹਾਡਾ ਬਜ਼ੁਰਗ ਵੀ, ਤੁਹਾਡਾ ਬੱਚਾ ਵੀ ਇੱਥੇ ਉਹਨੂੰ ਖੜਨਾ ਪੈ ਸਕਦਾ ਜਦੋਂ ਕਿਤੇ ਬਾਹਰ ਜਾਣਾ, ਤਾਂ ਜਦੋਂ ਦੇਖੇਗਾ ਕਿ ਸਾਡੇ ਬਾਪੂ ਦੀ ਕਮਾਈ ਚੋਂ ਹੀ ਹਨਾ ਬੈਂਚ ਲੱਗੇ ਹੋਏ ਆ, ਤਾਂ ਉਹਨੂੰ ਵੀ ਸਕੂਨ ਮਿਲੇਗਾ।
ਉੱਨੀ ਸੌ ਦਾ ਬੈਂਚ ਹੈ, ਇੱਕ ਇੱਕ ਬੈਂਚ ਜ਼ਰੂਰ ਦਿਓ ਸਾਰੇ ਜਣੇ।
ਵਾਹ ਜੀ ਵਾਹ, ਉੱਨੀ ਸੌ ਦਾ ਇਹ ਬੈਂਚ ਹੈ, ਇੱਕ ਇੱਕ ਬੈਂਚ ਜ਼ਰੂਰ ਦਿਓ ਜੀ। ਸਾਨੂੰ ਨਾਲ ਕੰਟੈਕਟ ਕਰੋ, ਨਾਲ ਦੀ ਨਾਲ ਹੀ ਅਸੀਂ ਬੈਂਚ ਇੱਥੇ ਰਖਵਾ ਦੇਣਾ। ਲੋੜ ਹੈ ਹੋਰ ਬੈਂਚਾਂ ਦੀ ਵੀ, ਤਾਂ ਜ਼ਰੂਰ ਇਹਦੇ ਵਿੱਚ ਸਹਿਯੋਗ ਦਿਓ। ਮੈਂ ਇੱਕ ਵਾਰੀ ਫੇਰ ਗ੍ਰੀਨ ਪੰਜਾਬ ਮਿਸ਼ਨ ਦੀ ਆਪਣੀ ਸਾਰੀ ਟੀਮ ਨੂੰ ਵਾਕਈ ਆਨੰਦ ਦੇਣ ਵਾਲੇ ਇਸ ਪ੍ਰੋਜੈਕਟ ਦੇ ਲਈ ਬਹੁਤ ਵਧਾਈ ਦਿੰਦਾ। ਬਹੁਤ ਸੋਹਣੀ ਸੋਚ ਸੀ, ਬਹੁਤ ਹੀ ਲਾਹੇਵੰਦ ਹੈ, ਸਭ ਨੇ ਪਸੰਦ ਕੀਤਾ, ਸਭ ਨੇ ਆਸ਼ੀਰਵਾਦ ਦਿੱਤਾ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।